ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਆਪਾਂ ਭਰਵਾਂ ਤੋਰੀ ਦੀ ਸਬਜ਼ੀ ਬਣਾਵਾਂਗੇ ਤੇ ਇਹ ਬਣਾਉਣਾ ਬਿਲਕੁਲ ਆਸਾਨ ਹੈ ਫਰੈਂਡਸ, ਬਹੁਤ ਹੀ ਘੱਟ ਟਾਈਮ ਵਿੱਚ ਇਹ ਸਬਜ਼ੀ ਬਣ ਕੇ ਤਿਆਰ ਹੋ ਜਾਏਗੀ ਤੇ ਜ਼ਿਆਦਾ ਝੰਜਟ ਵੀ ਇਸ 'ਚ ਨਹੀਂ ਹੈ। ਤੇ ਇਹ ਸਬਜ਼ੀ ਜਿਨ੍ਹਾਂ ਨੂੰ ਨਹੀਂ ਪਸੰਦ ਹੈ ਤੋਰੀ ਖਾਣਾ, ਉਹ ਵੀ ਮਜ਼ੇ ਨਾਲ ਖਾਣਗੇ। ਤੇ ਆਓ ਆਪਾਂ ਬਣਾਉਣਾ ਸ਼ੁਰੂ ਕਰਦੇ ਹਾਂ। ਤੇ ਇਸ ਵਾਸਤੇ ਮੈਂ ਪੰਜ ਸੌ ਗ੍ਰਾਮ ਫਰੈਸ਼ ਤੋਰੀਆਂ ਲੈ ਲਈਆਂ ਨੇ ਇੱਥੇ, ਤੇ ਤੋਰੀਆਂ ਨੂੰ ਮੈਂ ਚੰਗੀ ਤਰ੍ਹਾਂ ਧੋ ਲਿਆ ਸੀ। ਤੇ ਹੁਣ ਇਹਨਾਂ ਦੇ ਆਪਾਂ ਛਿਲਕੇ ਉਤਾਰਾਂਗੇ, ਪਿੱਲਰ ਨਾਲ ਇਹਨਾਂ ਨੂੰ ਪੀਲ ਨਹੀਂ ਕਰਾਂਗੇ, ਇਸ ਤਰ੍ਹਾਂ ਹਲਕੇ ਹਲਕੇ ਛਿਲਕੇ ਉਤਾਰ ਕੇ ਤਿਆਰ ਕਰਾਂਗੇ। ਸਾਰੀਆਂ ਤੋਰੀਆਂ ਨੂੰ ਆਪਾਂ ਇਸੇ ਤਰੀਕੇ ਨਾਲ ਕੱਟ ਕੇ ਤਿਆਰ ਕਰਾਂਗੇ ਤੇ ਇਸ ਦੇ ਅੱਗੇ ਪਿੱਛੇ ਦਾ ਥੋੜਾ ਹਿੱਸਾ ਆਪਾਂ ਕੱਟ ਦੇਵਾਂਗੇ। ਇਸ ਤਰੀਕੇ ਨਾਲ ਸਾਰੀਆਂ ਤੋਰੀਆਂ ਕੱਟ ਲਵਾਂਗੇ। ਤੋਰੀਆਂ ਤੁਸੀਂ ਕੱਚੀ ਹੀ ਇਸਤੇਮਾਲ ਕਰਨੀ ਹੈ ਫਰੈਂਡਸ, ਬੀਜ ਵਾਲੀ ਤੁਸੀਂ ਤੋਰੀ ਨਾ ਲਿਆ ਜੇ, ਪੱਕੀ ਯਾਨੀ ਕਿ ਉਹਨਾਂ ਦਾ ਟੇਸਟ ਵਧੀਆ ਨਹੀਂ ਆਉਣਾ। ਤੇ ਇਹ ਸਾਰੀਆਂ ਤੋਰੀਆਂ ਮੈਂ ਧੋ ਕੇ ਛਿਲਕੇ ਤੇ ਧੋ ਲਈਆਂ ਨੇ। ਤੇ ਹੁਣ ਇੱਕ ਕਟੋਰੀ ਵਿੱਚ ਆਪਾਂ ਪਾਵਾਂਗੇ ਮਸਾਲੇ, ਇੱਕ ਚਮਚ ਲਾਲ ਮਿਰਚ ਪਾਊਡਰ, ਅੱਧਾ ਚਮਚ ਕਸ਼ਮੀਰੀ ਲਾਲ ਮਿਰਚ ਪਾਊਡਰ ਤੇ ਅੱਧਾ ਚਮਚ ਹਲਦੀ ਪਾਊਡਰ, ਡੇਢ ਚਮਚ ਆਪਾਂ ਇੱਥੇ ਪਾਵਾਂਗੇ ਧਨੀਆ ਪਾਊਡਰ। ਮਸਾਲਾ ਥੋੜਾ ਜਿਹਾ ਜ਼ਿਆਦਾ ਬਣਾਉਣਾ ਹੈ ਆਪਾਂ। ਤੇ ਅੱਧਾ ਚਮਚ ਆਪਾਂ ਅਮਚੂਰ ਪਾਊਡਰ ਤੇ ਅੱਧਾ ਚਮਚ ਤੋਂ ਥੋੜਾ ਜਿਹਾ ਘੱਟ ਮੈਂ ਇੱਥੇ ਗਰਮ ਮਸਾਲਾ ਲਿਆ। ਇੱਕ ਚਮਚ ਫੁੱਲ ਆਪਾਂ ਭਰ ਕੇ ਲਵਾਂਗੇ ਨਮਕ, ਤੁਸੀਂ ਸਵਾਦ ਅਨੁਸਾਰ ਲੈ ਸਕਦੇ ਹੋ। ਤੇ ਸਰੋਂ ਦਾ ਤੇਲ ਮੈਂ ਇੱਥੇ ਕੱਚਾ ਹੀ ਇਸਤੇਮਾਲ ਕਰਾਂਗੀ, ਦੋ ਚਮਚ, ਤੁਸੀਂ ਇਹ ਜ਼ਰੂਰ ਪਾਉਣਾ ਹੈ। ਤੇ ਇਹਨੂੰ ਆਪਾਂ ਮਿਕਸ ਕਰਾਂਗੇ। ਤੇ ਫਰੈਂਡ ਇੱਥੇ ਮੈਂ ਲਸਣ ਇੱਕ ਗੰਢ ਛਿੱਲ ਕੇ ਤੇ ਉਹਦੀ ਪੇਸਟ ਇਸ 'ਚ ਮੈਂ ਪਾਤੀ ਸੀ, ਇਸ ਦੇ ਵਿੱਚ ਕੁੱਟ ਲਿਆ ਸੀ ਤੇ ਉਹ ਵੀਡੀਓ ਵਿੱਚ ਦਿਖਣਾ ਸਕਿਪ ਹੋ ਗਿਆ। ਤੁਸੀਂ ਇਹ ਲਸਣ ਜ਼ਰੂਰ ਪਾਉਣਾ ਹੈ, ਅਦਰਕ ਤੁਸੀਂ ਨਹੀਂ ਯੂਜ਼ ਕਰਨੀ। ਤੇ ਲਸਣ ਵੀ ਮੈਂ ਇਸ 'ਚ ਮਿਕਸ ਕਰਤਾ ਹੈ ਚੰਗੀ ਤਰ੍ਹਾਂ। ਤੇ ਹੁਣ ਆਪਾਂ ਤੋਰੀਆਂ ਦੇ ਵਿੱਚ ਇੱਕ ਚੀਰਾ ਮਾਰਾਂਗੇ, ਇਸ ਤਰੀਕੇ ਨਾਲ ਕੱਟ ਲਗਾਵਾਂਗੇ। ਤੇ ਹੁਣ ਇਸ 'ਚ ਆਪਾਂ ਇਹ ਮਸਾਲਾ ਭਰ ਕੇ ਤਿਆਰ ਕਰਾਂਗੇ। ਮਸਾਲਾ ਬਹੁਤਾ ਆਪਾਂ ਨਹੀਂ ਭਰਨਾ ਹੈ, ਥੋੜਾ ਥੋੜਾ ਮਸਾਲਾ ਕਰਕੇ ਆਪਾਂ ਇਹਨਾਂ ਸਾਰੀਆਂ ਤੋਰੀਆਂ ਵਿੱਚ ਇਸੇ ਤਰੀਕੇ ਨਾਲ ਭਰ ਕੇ ਤਿਆਰ ਕਰਾਂਗੇ। ਮਸਾਲਾ ਹੈ ਜਿਹੜਾ ਬਹੁਤ ਜ਼ਿਆਦਾ ਆਪਾਂ ਨਹੀਂ ਭਰਾਂਗੇ। ਤੇ ਜਿਹੜਾ ਮਸਾਲਾ ਸਾਡਾ ਬਹੁਤ ਹੀ ਚਟਪਟਾ ਜਿਹਾ ਬਣ ਕੇ ਤਿਆਰ ਹੋਇਆ ਫਰੈਂਡਸ, ਇਹਦੇ ਨਾਲ ਜਿਹੜੀ ਸਬਜ਼ੀ ਹੈ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਏਗੀ। ਇਸ ਤਰੀਕੇ ਨਾਲ ਸਾਰੀਆਂ ਤੋਰੀਆਂ ਆਪਾਂ ਭਰ ਕੇ ਤਿਆਰ ਕਰ ਲਵਾਂਗੇ। ਇਹਨਾਂ ਨੂੰ ਭਰਨਾ ਬਹੁਤ ਹੀ ਆਸਾਨ ਹੈ ਤੇ ਸਬਜ਼ੀ ਬਣਾਉਣਾ ਵੀ ਇਹ ਬਹੁਤ ਹੀ ਆਸਾਨ ਹੈ। ਇਸ 'ਚ ਪਿਆਜ਼ ਟਮਾਟਰ ਦਾ ਇਸਤੇਮਾਲ ਆਪਾਂ ਬਿਲਕੁਲ ਨਹੀਂ ਕਰਾਂਗੇ। ਤੇ ਸਾਰੀਆਂ ਤੋਰੀਆਂ ਮੈਂ ਭਰ ਕੇ ਤਿਆਰ ਕਰ ਲਈਆਂ ਤੇ ਦੋ ਚਮਚ ਮਸਾਲਾ ਇੱਥੇ ਆਪਣਾ ਬਚ ਗਿਆ ਤੇ ਇਹ ਮੈਂ ਬਚਾਇਆ ਇੱਥੇ ਤਾਂ ਕਿ ਗਰੇਵੀ ਵਿੱਚ ਇਸਤੇਮਾਲ ਕਰੀਏ। ਤੇ ਹੁਣ ਤੋਰੀ ਨੂੰ ਆਪਾਂ ਇਸ ਤਰੀਕੇ ਨਾਲ ਵੱਡੇ ਵੱਡੇ ਪੀਸਾਂ ਵਿੱਚ ਕੱਟ ਲਵਾਂਗੇ। ਤੁਸੀਂ ਤੋਰੀ ਨੂੰ ਇਸ ਤਰੀਕੇ ਨਾਲ ਵੱਡੇ ਪੀਸਾਂ ਵਿੱਚ ਹੀ ਕੱਟਣਾ ਹੈ। ਸੇਮ ਤੁਸੀਂ ਇਸੇ ਤਰੀਕੇ ਨਾਲ ਇਹ ਸਬਜ਼ੀ ਬਣਾ ਕੇ ਦੇਖਿਓ ਤੇ ਫਿਰ ਮੈਨੂੰ ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸਣਾ ਕਿ ਇਹ ਸਬਜ਼ੀ ਤੁਹਾਨੂੰ ਕਿਹੋ ਜਿਹੀ ਲੱਗੀ। ਜਿਨ੍ਹਾਂ ਨੂੰ ਤੋਰੀ ਨਹੀਂ ਪਸੰਦ ਹੈ ਉਹਨਾਂ ਨੂੰ ਵੀ ਆਹ ਸਬਜ਼ੀ ਬਹੁਤ ਹੀ ਪਸੰਦ ਆਵੇਗੀ। ਤੇ ਸਾਰੀਆਂ ਤੋਰੀਆਂ ਨੂੰ ਮੈਂ ਕੱਟ ਲਿਆ। ਇੱਕ ਕੜਾਈ ਵਿੱਚ ਆਪਾਂ ਪਾਵਾਂਗੇ ਦੋ ਟੇਬਲ ਸਪੂਨ ਮਸਟਰਡ ਆਇਲ। ਤੇਲ ਚੰਗੀ ਤਰ੍ਹਾਂ ਗਰਮ ਹੋ ਜੇ ਉਦੋਂ ਪਾਵਾਂਗੇ ਅੱਧਾ ਚਮਚ ਜੀਰਾ, ਅੱਧਾ ਚਮਚ ਹੀ ਰਾਈ, ਥੋੜਾ ਜਿਹਾ ਹੀਂਗ ਪਾਊਡਰ ਇੱਥੇ ਪਾਇਆ ਮੈਂ। ਤੇ ਹੁਣ ਆਪਾਂ ਪਾਵਾਂਗੇ ਸਾਰੀਆਂ ਜਿਹੜੀਆਂ ਕੱਟੀਆਂ ਹੋਈਆਂ ਤੋਰੀਆਂ ਉਹ, ਤੇ ਇਹਨੂੰ ਆਪਾਂ ਤੇਲ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ।
ਚਟਪਟੀ ਇਹ ਬਣ ਕੇ ਤਿਆਰ ਹੋ ਜਾਂਦੀ ਹੈ ਫਰੈਂਡਸ ਸਬਜ਼ੀ, ਤੇ ਜਿਹੜਾ ਟੇਸਟ ਹੈ ਉਹ ਤੁਹਾਨੂੰ ਭੁੱਲ ਨਹੀਂ ਪਾਵੇਗਾ, ਇੰਨੀ ਜ਼ਿਆਦਾ ਇਹ ਟੇਸਟੀ ਬਣ ਕੇ ਤਿਆਰ ਹੋਏਗੀ। ਇੱਕ ਵਾਰ ਜ਼ਰੂਰ ਟਰਾਈ ਕਰਿਓ। ਤੇ ਢੱਕਣ ਲਾ ਕੇ ਇਹਨੂੰ ਮੈਂ ਚਾਰ ਪੰਜ minute low to medium flame ਤੇ ਪਕਾਇਆ, ਤੇ ਤੋਰੀਆਂ ਜਿਹੜੀਆਂ ਸਾਡੀਆਂ ਹਲਕੀਆਂ ਜਿਹੀਆਂ ਸੌਫਟ ਹੋ ਗਈਆਂ ਨੇ ਇਸ ਤਰ੍ਹਾਂ। ਤੇ ਹੁਣ ਪਾਵਾਂਗੇ ਦੋ ਹਰੀਆਂ ਮਿਰਚਾਂ ਲੰਬੀਆਂ ਕੱਟੀਆਂ ਹੋਈਆਂ, ਤੇ ਜਿਹੜਾ ਇਹ ਮਸਾਲਾ ਸਾਡੇ ਬਚ ਗਿਆ ਸੀ ਉਹ, ਤੇ ਅੱਧਾ ਕੁ ਗਿਲਾਸ ਆਪਾਂ ਇੱਥੇ ਪਾਣੀ ਐਡ ਕਰਾਂਗੇ। ਪਾਣੀ ਤੁਸੀਂ ਗਰਮ ਪਾਣਾ ਹੈ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਇਸ ਸਬਜ਼ੀ 'ਚ ਕੋਈ ਜ਼ਿਆਦਾ ਚੀਜ਼ਾਂ ਦੀ ਆਪਾਂ ਨੂੰ ਲੋੜ ਨਹੀਂ, ਪਿਆਜ਼, ਟਮਾਟਰ, ਧਨੀਆ ਕੁਝ ਵੀ ਨਹੀਂ ਚਾਹੀਦਾ, ਯਾਨੀ ਕਿ ਹਰਾ ਧਨੀਆ ਉਹਦੀ ਵੀ ਜ਼ਰੂਰਤ ਨਹੀਂ ਹੈਗੀ। ਤੇ ਢੱਕਣ ਲਾ ਕੇ ਆਪਾਂ ਇਹਨੂੰ ਤਿੰਨ ਚਾਰ ਮਿੰਟ ਹੋਰ ਪਕਾਵਾਂਗੇ। ਤੇ ਫਰੈਂਡ, ਚਾਰ ਕੁ ਮਿੰਟ ਮੈਂ ਸਬਜ਼ੀ ਨੂੰ ਹੋਰ ਪਕਾਇਆ ਤੇ ਸਬਜ਼ੀ ਜਿਹੜੀ ਸਾਡੀ ਸੌਫਟ ਹੋ ਚੁੱਕੀ ਹੈ, ਬਣ ਕੇ ਤਿਆਰ ਹੋ ਗਈ ਹੈ। ਤੁਸੀਂ ਉੱਤੋਂ ਚਾਹੋ ਤਾਂ ਇਸ 'ਚ ਤਿੰਨ ਚਾਰ ਚਮਚ ਜਿਹੜਾ ਦੁੱਧ ਹੁੰਦਾ ਉਹ ਤੁਸੀਂ ਜ਼ਰੂਰ ਪਾਇਓ। ਮੈਂ ਥੋੜੀ ਜਿਹੀ ਸਬਜ਼ੀ ਠੰਡੀ ਹੋ ਜੇ ਉਸ ਤੋਂ ਬਾਅਦ ਇਸ 'ਚ ਦੁੱਧ ਪਾਵਾਂਗੀ ਤੇ ਸਬਜ਼ੀ ਬੇਹੱਦ ਹੀ ਸਵਾਦ ਬਣੇਗੀ ਫਰੈਂਡਸ। ਤੇ ਦੁੱਧ ਤੁਸੀਂ ਜ਼ਰੂਰ ਪਾਇਓ ਜੇ।